ਜੋਤਨਸ਼ਾਵਰੋਤਾ ਇਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਅਧਿਆਤਿ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਸ ਦੇ ਤਹਿਤ ਮਾਨਯੋਗ ਸਾਡੇ ਡੀਜੀ ਸਾਹਿਬ ਮਾਨਯੋਗ ਸਾਡੇ ਡੀਆਈ ਸਾਹਿਬ ਸਾਹ ਸਤਿੰਦਰ ਸਿੰਘ ਐਸਐਸਪੀ ਸਾਹਿਬ ਸਰ ਮਨਿੰਦਰ ਸਿੰਘ ਉਹਨਾਂ ਦੀਆਂ ਗਾਈਡਲਾਈਨ ਦੇ ਉੱਤੇ ਡੀਐਸਪੀ ਇੰਦਰਜੀਤ ਸਿੰਘ ਡੀਐਸਪੀ ਰਾਜਾ ਸੰਸੀ ਤੇ ਐਸਐਚਓ ਲੋਪੋਕੇ ਇਹਨਾਂ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਿਹੜੀ ਕਿ ਇੱਕ 900 ਗ੍ਰਾਮ ਆਈਸ ਤੇ 2 ਕਿਲੋ ਹਿਰੋਨ ਨਾਲ ਇੱਕ ਦੋਸ਼ੀ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਨਾਂ ਹੈਗਾ ਕਰਨਮਨਦੀਪ ਸਿੰਘ ਪੁੱਤਰ ਧਰਮ ਸਿੰਘ ਵਾਸੀ ਕੱਕੜ ਥਾਣਾ ਲੋਪੋਕੇ ਇਹਦੇ ਕੋਲੋਂ ਇਹ 900 ਗ੍ਰਾਮ ਆਇਸ ਤੇ 2 ਕਿਲੋ ਹਿਰੋਨ ਜਿਹੜੀ ਆਬਰਾਮਤ ਕੀਤੀ ਗਈ ਆ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 52 ਡੇਟਿਡ 6425 ਨੂੰ ਅੰਡਰ ਸੈਕਸ਼ਨ 21C 6685 ਐਨਡੀਪੀ ਸੈਕ ਜਿਹੜਾ ਹੈਗਾ ਦਰਜ ਕੀਤਾ ਗਿਆ ਔਰ ਇਹ ਬੰਦਾ ਜਿਹੜਾ ਹਿਰੋਨ ਹੈਗਾ ਇਹ ਲਿਆ ਕੇ ਸਪਲਾਈ ਕਿੱਥੋਂ ਲਿਆਈ ਤੇ ਕਿੱਥੇ ਇਹ ਨਿਗਾਹ ਦੇਣੀ ਸੀਗੀ ਇਹਦੇ ਬਾਰੇ ਜਿਹੜਾ ਹੈਗਾ ਇਹਦੇ ਬੈਕਵੋਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਖੰਗਾਲੇ ਜਾ ਰਹੇ ਆ ਔਰ ਇਹਨਾਂ ਨੂੰ ਇਹ ਕਿੱਥੋਂ ਲਿਆ ਕੇ ਆਉਂਦੇ ਸੀਗੇ ਜਿਹੜੇ ਵੀ ਇਹ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਜਿਹੜੀ ਹੈ ਜਾਬਤੇ ਮੁਤਾਬਕ ਔਰ ਲਾਮਤਬ ਜਿਹੜੀ ਉਹ ਅਗਲੀ ਕਾਰਵਾਈ ਆਮ ਜੀ ਲਿਆਂਦੀ ਜਾਊਗੀ ਇਸੇ ਲੜੀ ਦੇ ਵਿੱਚ ਜਿਹੜਾ ਅਸੀਂ ਇੱਕ ਹੋਰ ਮੁਕੱਦਮਾ ਦਰਜ ਕੀਤਾ ਹੈਗਾ ਜਿਹੜਾ ਇੱਕ ਗਲੌਕ ਪਿਸਤਲ 9mm ਦਾ ਇੱਕ 3 ਬੋਰ ਦਾ ਪਿਸਤਲ ਦੋ ਮੈਗਜ਼ੀਨ ਇਹ 215500 ਰੁਪਿਆ ਜਿਹੜੀ ਆ ਉਹ ਜਾਲੀ ਗਰੰਟੀ ਤੇ ਇੱਕ ਮੋਬਾਈਲ ਫੋਨ ਜਿਹੜਾ ਹੈਗਾ ਉਹ ਅਸੀਂ ਫੜਿਆ ਇਹ ਜਿਹੜਾ ਦੋਸ਼ੀ ਹੈਗਾ ਇਹ ਹੈਗਾ ਜਰਮਨ ਸਿੰਘ ਨੂੰ ਗ੍ਰਫਤਾਰ ਕੀਤਾ ਹੈਗਾ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 74 ਜਿਹੜਾ ਇਹ 542025 ਨੂੰ ਜੋਨ ਮੈਂ 181 ਬੀ ਐਨ ਐਸ 2554 ਨੰਬਰ ਆਰਮਜੈਕਟ ਤੱਕ ਦਰਜ ਕੀਤਾ ਗਿਆ ਔਰ ਇਹਦੇ ਕੋਲ ਇਹ ਜਿਹੜੀ ਰਿਕਵਰੀ ਅਸੀਂ ਕੀਤੀ ਹੈਗੀ ਆ ਔਰ ਇਹਦੇ ਤੋਂ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਜਿਹੜੇ ਦੋਸ਼ੀ ਹੈਗੇ ਆ ਇਹਨਾਂ ਜਿਹੜਾ ਰਿਕਾਰਡ ਪੜਤਾਲ ਤੋਂ ਜਿਹੜਾ ਇਹ ਅਸੀਂ ਚੈੱਕ ਕੀਤਾ ਵੀ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕਦਮਾ ਦਰਜ ਨਹੀਂਗਾ ਇਹ ਫਰੈਸ਼ ਜਿਹੜੇ ਬੰਦੇ ਹੈਗੇ ਆ ਜਿਹੜਾ ਇਸ ਕੰਮ ਦੇ ਵਿੱਚ ਇਹ ਪਏ ਹੈਗੇ ਆ ਜਿਹੜੀ ਗੈਲੀ ਕ੍ਰੈਂਸੀ ਹੈ ਪਾਕਿਸਤਾਨ ਤੋਂ ਆਈ ਕੋਈ ਇਹ ਕਹਿ ਰਿਹਾ ਇਸ ਤਰ੍ਹਾਂ ਦਾ ਸਾਹਮਣੇ ਆਇਆ ਨੇ ਉਹ ਅਜੇ ਅਸੀਂ ਤਫਤੀਸ਼ ਕਰ ਰਹੇ ਹਾਂ ਜੀ ਵੀ ਇਹ ਕਰੰਸੀ ਜਿਹੜੀ ਪਾਕਿਸਤਾਨ ਤੋਂ ਆਈ ਹੈ ਕਿ ਇੱਥੋਂ ਬਣਾਈ ਗਈ ਹੈ। ਇਹ ਕਲੀਅਰ ਕਰੰਸੀ ਹੈ। ਇਹ ਟੋਟਲ ਕਰੰਸੀ ਜਿਹੜੀ ਹੈਗੀ ਹੈ ਜੀ ਇਹ 215500 ਰੁਪਈਆ ਦੀ। ਵਾਈਟ ਕੋਨ ਜਿਹੜਾ ਪਿਆ ਉਹ ਪਲਾਸਟਿਕ ਹਾਂਜੀ ਉਹਦਾ ਅਨਲਿਸਿਸ ਕਰਾ ਰਹੇ ਹਾਂ ਅਸੀਂ। ਉਹਦਾ ਅਨਲਿਸਿਸ ਤੋਂ ਸਾਨੂੰ ਪਤਾ ਲੱਗੂਗਾ ਵੀ ਇਹ ਜਾਦਾ ਕਿੱਥੋਂ ਲੈ ਕੇ ਆਇਆ ਜਾਂ ਇਹਨਾਂ ਨੇ ਆਪ ਕਿਤੇ ਛਾਪੀ ਹੈਗੀ ਆ। ਉਹਦੇ ਬਾਰੇ ਤਫਤੀਸ਼ ਜਿਹੜੀ ਕਰ ਰਹੀ ਹੈ। ਸਿਕ ਮੈਥਮਾਟਿਕਾ ਮਾਈ ਦੇਰੀ ਨਹੀਂ ਆ। ਉਹ ਜ਼ਿਆਦਾਤਰ ਰੁਪਈਆ ਅਗਰੇ ਲੱਗਿਆ ਨਾ। ਉਹ ਇੱਥੇ ਬਾਰਡ ਰਹੀ ਇਸ ਤੇ। ਬਿਲਕੁਲ ਪਾਕਿਸਤਾਨ ਤੋਂ ਆਈ ਹੈ ਇਹ ਬਿਲਕੁਲ ਜੀ ਇਹ ਜਿਹੜੀ ਇਹ ਵੀ ਪਾਕਿਸਤਾਨ ਤੋਂ ਆਈ ਹੈ ਹੀਰੋਇਨ ਤਾਂ ਜਿਹੜੀ ਪਾਕਿਸਤਾਨ ਤੋਂ ਆਈ ਹੈਗੀ ਆ ਔਰ ਜਿੱਦਾਂ ਤੁਹਾਨੂੰ ਪਤਾ ਹੈਗਾ ਵੀ ਜਿਹੜੀ ਇਹ ਆਈs ਹੈਗੀ ਆ ਇਹ ਆਮ ਤੌਰ ਦੇ ਉੱਤੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਕੰਜ਼ੂਮ ਹੁੰਦੀ ਆ ਔਰ ਇਹ ਰੇਪ ਪਾਰਟੀਆਂ ਜਾਂ ਦੂਜਾ ਤੀਜਾ ਦੇ ਵਿੱਚ ਇਹ ਯੂਜ਼ ਕੀਤੀ ਜਾਂਦੀ ਆ ਉਹਦੇ ਬਾਰੇ ਵੀ ਜਿਹੜੀ ਹੈ ਤਫ਼ਤੀਸ਼ ਚੱਲ ਰਹੀ ਹੈ ਸਰ ਇਹਦਾ ਕਿੰਨੀ ਕੁ ਮੁੱਲ ਹੋਇਆ ਏ ਯਾਰ ਮੈਂ ਤਾਂ ਨਾ ਪਿੱਟਾਂ ਮੈਂ ਇਹ ਤਾਂ ਅਨਲਿਸਿਸ ਉਹਦੇ ਕਰਾਂਗੇ ਤੁਹਾਨੂੰ ਵੀ ਇਹਦਾ ਕਿੰਨਾ ਮੁੱਲ ਹੈਗਾ ਮੈਂ ਆਪ ਲੇਤਾ ਤੰਮ ਜਿਹੜਾ ਇਹ ਫਾਈਲਿੰਗ ਹੈ ਰੋਗੀ ਦਾ ਜਿਹੜੀ ਇਹ ਫਾਈਲਿੰਗ ਨਹੀਂ ਇਹ ਜਿਹੜੇ ਬੰਦੇ ਆ ਇਹ ਦੋਨੇ ਨਾਲ ਚ ਕੋਈ ਵੀ ਨਸ਼ਾ ਨਹੀਂ ਕਰਦਾ ਸਰ ਵੱਡੀਆਂ ਪਾਰਟੀਆਂ ਦੇ ਇਸ ਤਰੀਕੇ ਨਾਲ ਬੰਦੇ ਦਾ ਮਤਲਬ ਕਿ ਉਹ ਤੋਂ ਨਹੀਂ ਸੀ ਜਾ ਕੋ ਬਾਹਰ ਕੰਸੀ ਗਿਆ ਬਿਲਕੁਲ ਤੁਸੀਂ ਜਿਹੜੀ ਕਹਿ ਰਹੇ ਹੋ ਉਹੀ ਅਸੀਂ ਇਹਨੂੰ ਸਖਤੀ ਨਾਲ ਪੁੱਛ ਕੇ ਚ ਕਰ ਰਹੇ ਆਂ ਕਿ ਇਹ ਜਿਹੜੀ ਆਈਸ ਹੈਗੀ ਆ ਇਹ ਇੱਚੇ ਕਿਸੇ ਨੂੰ ਸਪਲਾਈ ਕੀਤੀ ਜਾਣੀ ਸੀ ਕਿ ਜਾਂ ਕਿਤੇ ਹੋਰ ਬਾਹਰਲੇ ਜਿਵੇਂ ਸਟੇਟ ਦੇ ਵਿੱਚ ਜਾਂ ਬਾਹਲੇ ਡਿਸਟ੍ਰਿਕਟ ਦੇ ਵਿੱਚ ਜਿਹੜਾ ਸੀ ਉਹ ਸਾਰਾ ਪਾਰਟ ਆਫ ਅਨਵੈਸਟੀਗੇਸ਼ਨ ਹੈ। ਅਰੇ ਸੀਆਈਏ ਨੇ ਦਿੱਤਾ ਪਤਾ ਕਿ ਲੋਕੋ ਕੇ ਪਾਣੇ ਜਿਹੜਾ ਦਿੱਤਾ ਕਰਵਾਈ ਜਿਹੜਾ ਕਾਣੇ ਦੀ ਹੈ। ਨਹੀਂ ਇਹ ਜਿਹੜੇ ਪਹਿਲਾ ਪਤਾ ਹੈਗਾ ਉਹ ਤਾਂ ਲੋਕੋ ਕੇ ਦਿੱਤਾ ਹੈਗਾ ਤੇ ਜਿਹੜੀ ਦੂਜੀ ਹੈਗੀ ਆ ਉਹ ਸੀਆਈਏ ਦਾ ਪਤਾ ਹੈ। ਸੀਆਈਏ ਦਾ। ਜੀ। ਅਗਰ ਕਹਿੰਦੇ ਨੇ ਕਿ ਮਾਰਕੀਟ ਕੁਆਲਿਟੀ ਕਿੰਨਾ ਦੇਸੀ ਕਾਫੀ ਬੈਟਰ ਸੀ। ਨਹੀਂ ਕਾਫੀ ਬੈਟਰ ਕੁਆਲਿਟੀ ਹੈ ਸੀ ਜਿਹੜੇ ਆਪਣੇ ਇਹ ਮਾਰਕੀਟ ਦੇ ਵਿੱਚ ਜਿਹੜੇ ਹੈਗੇ ਆ ਇਹ ਯੂਜ਼ ਹੁੰਦੇ ਆ। ਅਸੀਂ ਸਰ ਇਹ ਪਹਿਲੇ ਵੀ ਚੱਕਾ ਹੈ ਜਾਂ ਪਹਿਲੇ ਵੀ ਸਪਲਾਈ ਕਰ ਦਿੱਤਾ ਲੱਗੀ ਜੋ ਨਹੀਂ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। વિજે 2 લાખ 15000 રૂપિયા ਹੀ ਆ બાકી ਕਿੰਨੀ કરન્સી ਇਹਦੇ ਕੋਈ ਆਈ ਸੀਗੀ ਤੇ ਕਿੰਨੀ ਜਿਹੜੀ ਹੈ ਇਹ ਅੱਗੇ ਮਾਰਕੀਟ ਚ ਜਾ ਚੁੱਕੀ ਹੈ। ਇਹਨਾਂ ਦੋਨਾਂ ਨੂੰ ਬਦਲਾਅ ਸੁਝਾ ਸਕਦਾ ਹੈ। ਤਾਂ ਤਾਂ ਹੀ 판ੀ ਕਰਦਾ ਨਹੀਂ ਕਰਦਾ। ਕਿੰਨੇ ਦਿਨ ਦਾ ਮਾਰਡ ਇਹਨਾਂ 3 ਦਿਨ ਦਾ ਮਾਰ ਲਿਆ ਜਾਂਦਾ। ਪਰ ਮਾਰ ਤੋਂ ਬਾਅਦ ਬਿਲਕੁਲ ਜਿਹੜਾ ਇਹਨਾਂ ਦੀ ਜਿਹੜੀ ਥੋਰਲ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਜੇ ਇਹਨਾਂ ਕੋਈ ਹੋਰ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਪ੍ਰਸੀਧਰ ਸਾਹਿਬ ਸੀ ਨਹੀਂ ਹੈ ਜਿਹੜਾ ਰਵਿੰਦਰ ਤੇ ਆਈਸਰ ਦੇ ਜਿਹੜਾ ਸੈਂਪਲ ਚੈੱਕ ਹੋਏ ਆ ਕਿ ਸੇਮ ਉਹਨਾਂ ਨਾਲ ਚੈੱਕ ਹੋ ਬਿਲਕੁਲ ਜੀ ਇਹ ਫਸਲ ਨੂੰ ਜਾਊਗੀ। ਐਫਐਸਰ ਨੂੰ ਜਾਊਗੀ ਐਫਐਸਰ ਨੂੰ ਜਾ ਕੇ ਬਿਲਕੁਲ ਜਿਹੜਾ ਪ੍ਰੋਸੀਜਰ ਸੇਮ ਹੈਗਾ ਸਰ ਕਿੰਨੀ ਗੱਲਾਂ ਕੋਈ ਸਮਝੋ ਕਿ ਇਹਦਾ ਵੱਡਾ ਨਾ ਕੋਈ ਬਿਲਕੁਲ ਜਿਹੜਾ ਆਈਸ ਜਿਹੜੀ ਹੈਗੀ ਹੈ ਮਿਲਣਾ ਬੜਾ ਵੱਡਾ ਹੀ ਕਾਮਯਾਬੀ ਆਮਰਸਾਹ ਦੇ ਹੱਥੀ ਪੁੱਛਦੀ ਹੈ ਇਹ ਕਿ ਇਹ ਜਿਹੜੀ ਹੈ 900 ਕਿਲੋ ਦੇ ਲੱਗ ਚੱਕੇ ਹੋ ਗਈ ਹੈਗੀ ਹੈ ਇਹ ਔਰ ਇਹਨੂੰ ਜਿੱਚਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹ ਵੱਡੇ ਸ਼ਹਿਰਾਂ ਦੇ ਵਿੱਚ ਯੂਜ਼ ਹੁੰਦੀ ਹੈਗੀ ਆ ਇੱਥੇ ਇਹ ਇਹਨਾਂ ਨੇ ਕਿੱਥੇ ਦੇਣੀ ਸੀ ਕਿੱਥੋਂ ਆਈ ਇਹਨਾਂ ਕੋਲ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗੀਆਂ ਉਹ ਚੱਲ ਰਹੀਆਂ ਖਦੇ ਕੀ ਨੇ ਮੁੰਡੇ ਜਿਹੜੇ ਬੜੇ ਨੇ ਬੋਲਣ। ਵੀਲੇ ਨਜੀ ਹੈ ਇਸੇ ਕੰਮ ਵਾਲੇ ਨੇ ਜੀ। ਪਰ ਫਖਰ ਇਹਨਾਂ ਨੇ ਅਜ ਤੱਕ ਪਹਿਲਾਂ ਹੁਣ ਤੱਕ ਕਿੰਨੀਆਂ ਅ ਰੀਆਂ ਕਨਸਾਈਨਮੈਂਟ ਲੈਂਦੀਆਂ ਦਿੱਤੀਆਂ ਹੈਗੀਆਂ ਉਹਦੇ ਬਾਰੇ ਸਾਰਾ ਵੈਰੀਫਾਈ ਕਰ ਲੈਣਾ। ਸਰ ਜਿਸ ਤਰ੍ਹਾਂ ਪਹਿਲੀ ਵਾਰ ਹੋਇਆ ਹੈ ਤੁਹਾਨੂੰ ਜਿੱਦ ਤੱਕ ਤੁਹਾਨੂੰ ਅਭਿਓਖ ਨਹੀਂ ਇਹ ਦੇਪੋਜੀਟ ਪੁਲਿਸ ਦਾ ਕੰਮ ਹੈਗਾ ਕਿ ਜਿਹੜੀ ਟ੍ਰੈਕਸ਼ਨ ਕਰਨੀ ਔਰ ਨਸ਼ੇ ਫੜਨੇ ਉਹ ਸਾਡੀ ਜਿਹੜੀ ਅੰਮ੍ਰਿਤਸਰ ਦੇ ਹੱਥੇ ਪੋਸਟ ਦੀ ਸਾਡੀ ਬੜੀ ਅੱਛੀ ਟੀਮ ਹੈਗੀ ਆ ਔਰ ਅਸੀਂ ਇਸ ਚੀਜ਼ ਨੂੰ ਇਹ ਮੰਨਦੇ ਹਾਂ ਵੀ ਸਾਡੇ ਸੀਨੀਅਰ ਅਫਸਰਾਂ ਦੀ ਗਾਈਡਲਾਈਨ ਦੇ ਥੱਲੇ ਸਾਡੀ ਜਿਹੜੀ ਅਮਸਦ ਹਤੀ ਦੀ ਪਿਛਲੇ ਮਹੀਨਿਆਂ ਦੇ ਵਿੱਚ ਕਾਫੀ ਵੱਡੀ ਕਸਟਰੀ ਆ ਔਰ ਬਹੁਤ ਵੱਡੀ ਰਿਕਵਰੀਜ਼ ਜਿਹੜੀਆਂ ਅਸੀਂ ਕੀਤੀਆਂ ਹੈਗੀਆਂ। ਮੋਬਾਈਲ ਫੋਨ ਬਾਰੇ ਬੋਲੇਗਾ ਜੀ। ਮੋਬਾਈਲ ਫੋਨ ਵੀ ਬੋਲੇਗਾ। ਬਿਲਕੁਲ ਜੀ ਮੋਬਾਈਲ ਫੋਨ ਦੇ ਵਿੱਚੋਂ ਤੁਹਾਨੂੰ ਪਤਾ ਇਹਦਾ ਐਨਾਲਿਸਿਸ ਅਸੀਂ ਕਰਾਉਣ ਲਈ ਆਪਣੀ ਐਫਐਸਐਲ ਦੇ ਵਿੱਚ ਭੇਜ ਰਹੇ ਹਾਂ। ਉੱਥੋਂ ਇਹਦਾ ਜਿੱਦਾਂ ਡਾਟਾ ਆਊਗਾ ਕਿਹੜੇ-ਕਿਹੜੇ ਨਤੀਜੇ ਹੋਰ ਸਾਹਮਣੇ ਆਉਣਗੇ ਆ। ਔਰ ਜਿਹੜੀ ਰਿਕਵਰੀ ਹੁੰਦੀ ਉਹਦੇ ਬਾਰੇ ਤੁਹਾਨੂੰ ਜਿਹੜਾ ਜਾਣਕਾਰੀ ਦਿੱਤੀ ਜਾਵੇ। ਪਾਕਿਸਤਾਨ ਦਾ ਜਿਹੜੀ ਤਸਕਰੀ ਵੀ ਭਰਦੇ ਇਹ ਸਾਰੇ ਪਾਕਿਸਤਾਨ ਨਾਲ ਕਨੈਕਟ ਹੋਦੇ ਨਾ ਤੁਹਾਡੇ ਕੋਲ ਸਬੂਤ ਹਨ। ਬਿਲਕੁਲ ਜੀ ਇਹ ਜਿੰਨਾਂ ਵੀ ਇਹਨਾਂ ਤਸਕਰੀ ਗਾ ਦੂਜਾ ਤੀਜਾ ਇਹ ਸਾਰੇ ਪਾਕਿਸਤਾਨ ਬੇਸ ਜਿਹੜੇ ਬੰਦੇ ਹੈਗੇ ਆ ਉਹੀ ਇੱਥੇ ਭੇਜਦੇ ਹੈਗੇ ਆ ਔਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਜਦੋਂ ਫੋਨ ਐਨਾਲਿਸਿਸ ਹੋ ਕੇ ਆਉਂਦਾ ਹੈਗਾ ਉਹਦੇ ਵਿੱਚ ਇਹ ਚੀਜ਼ਾਂ ਦੀ ਪੁਸ਼ਟੀ ਹੋ ਜਾਂਦੀ ਹੈ।